ਕਨੈਡਾ ਵਿੱਚ ਗਏ ਪੁੱਤ ਦਾ ਹਾਲ। ਜਦੋਂ ਨਵਾਂ-ਨਵਾਂ ਕਨੈਡਾ ਆਇਆਂ ਤਾਂ ਕੋਈ ਪੰਦਰਾਂ-ਵੀਹ ਜਗ੍ਹਾ ਅਰਜ਼ੀ ਦਿੱਤੀ, ਪਰ ਕਿਤੇ ਨੌਕਰੀ ਨਾ ਮਿਲੀ। ਫਿਰ ਤਿੰਨ ਮਹੀਨਿਆਂ ਬਾਅਦ ਮਸਾਂ-ਮਸਾਂ ਹੀ ਬੱਸਾਂ ਬਣਾਉਣ ਵਾਲੀ ਕੰਪਨੀ ਵਿੱਚ ਕੰਮ ਮਿਲਿਆ। ਹਜ਼ਾਰ ਡਾਲਰ ਦੇ ਮੁੱਲ ਲਈ ਸੱਤਰ ਮਾਡਲ ਕਾਰ ਪਹਿਲੇ ਹਫ਼ਤੇ ਹੀ ਜਵਾਬ ਦੇ ਗਈ। ਮਗਰੋਂ ਕਿਸੇ ਦੇ ਨਾਲ ਰਾਈਡ ਲਿਫ਼ਟ ਲੈ ਕੇ ਹੀ ਕੰਮ 'ਤੇ ਆਉਣਾ-ਜਾਣਾ ਪੈਂਦਾ ਸੀ। ਨਵੰਬਰ ਦੇ ਦੂਜੇ ਹਫ਼ਤੇ ਸਾਰਾ ਆਲਾ-ਦੁਆਲਾ ਬਰਫ਼ ਨਾਲ ਢੱਕ ਹੋ ਗਿਆ। ਇੱਕ ਦਿਨ ਗੋਰੇ ਸੁਪਰਵਾਈਜ਼ਰ ਨੇ ਤਿੰਨ ਤੋਂ ਪੰਜ ਤੱਕ ਦਾ ਓਵਰਟਾਈਮ ਆਫ਼ਰ ਕੀਤਾ। ਮੈਂ ਬਿਨਾਂ ਕੁਝ ਸੋਚੇ-ਸਮਝੇ ਹਾਂ ਕਰ ਦਿੱਤੀ। ਇਹ ਵੀ ਖ਼ਿਆਲ ਨਾ ਰਿਹਾ ਕਿ ਪੰਜ ਵਜੇ ਘਰ ਕਿੱਦਾਂ ਜਾਣਾ। ਲਿਫ਼ਟ ਦੇਣ ਵਾਲਾ ਤਾਂ ਤਿੰਨ ਵਜੇ ਆਪਣੀ ਸ਼ਿਫ਼ਟ ਮੁਕਾ ਕੇ ਘਰ ਚੱਲ ਗਿਆ ਹੋਣਾ। ਫਿਰ ਸੋਚਿਆ ਕਿ ਹੁਣ ਜੋ ਹੋਵੇਗਾ ਦੇਖੀ ਜਾਵੇਗਾ। ਪੰਜ ਵਜੇ ਓਵਰਟਾਈਮ ਮੁਕਾਇਆ ਤਾਂ ਮੈਂ ਆਪਣੀ ਰੋਟੀ ਵਾਲਾ ਡੱਬਾ ਚੁੱਕ ਕੇ ਬਾਹਰ ਸੜਕ 'ਤੇ ਆ ਕੇ ਖੜ੍ਹਾ ਹੋ ਗਿਆ। ਇੱਕ ਕੋਲੋਂ ਲੰਘਦੇ ਗੋਰੇ ਨੂੰ ਬੇਨਤੀ ਕੀਤੀ ਕਿ ਮੈਂ ਫਲਾਨੀ ਜਗ੍ਹਾ 'ਤੇ ਜਾਣਾ, ਜੇ ਟਰੱਕ 'ਤੇ ਚੜ੍ਹਾ ਲਵੋ ਤਾਂ। ਉਹ ਮੰਨ ਤਾਂ ਗਿਆ, ਪਰ ਕਿਲੋਮੀਟਰ ਅੱਗੇ ਜਾ ਕੇ ਕਹਿਣ ਲੱਗਾ ਕਿ ਇਸ ਤੋਂ ਅੱਗੇ ਆਪਣਾ ਬੰਦੋਬਸਤ ਆਪ ਕਰ ਲੈ। ਬੰਦੋਬਸਤ ਕਿਸ ਦਾ ਕਰਨਾ ਸੀ, ਬੱਸ ਟੈਕਸੀ ਹੀ ਕਰ ਸਕਦਾ ਸੀ, ਪਰ ਜਿੰਨੇ ਓਵਰਟਾਈਮ 'ਚ ਕਮਾਏ ਸੀ, ਉਸ ਤੋਂ ਵੱਧ ਟੈਕਸੀ ਵਾਲੇ ਨੇ ਲੈ ਲੈਣੇ ਸੀ, ਤਾਂ ਪੈਦਲ ਹੀ ਤੁਰ ਪਿਆ। ਉੱਥੋਂ ਘਰ ਦੀ ਵਾਟ ਕੋਈ ਬਾਰਾਂ ਕਿਲੋਮੀਟਰ ਸੀ। ਅੱਧ ਵਿਚਾਲੇ ਤੱਕ ਆਉਂਦਿਆਂ-ਆਉਂਦਿਆਂ ਪੂਰਾ ਜ਼ੋਰ ਹੋ ਗਿਆ। ਉੱਤੋਂ ਮਨਫ਼ੀ ਤਾਪਮਾਨ ਵਿੱਚ ਭਾਰੇ ਬੂਟਾਂ ਨਾਲ ਬਰਫ਼ 'ਤੇ ਤੁਰਦਿਆਂ-ਤੁਰਦਿਆਂ ਭੁੱਖ ਵੀ ਲੱਗ ਪਈ। ਸੋਚ ਵਿੱਚ ਪੈ ਗਿਆ ਕਿ ਹੁਣ ਕੀ ਕੀਤਾ ਜਾਵੇ। ਆਸੇ-ਪਾਸੇ ਤੋਂ ਕੁਝ ਲੈ ਕੇ ਖਾਣ ਦੀ ਵੀ ਹਿੰਮਤ ਨਾ ਪਈ, ਕਿਉਂਕਿ ਉਹਨੀਂ ਦਿਨੀਂ ਖ਼ਰਚ ਕੀਤਾ ਹਰੇਕ ਡਾਲਰ ਆਪਣੇ ਆਪ 'ਤੇ ਹੀ ਪੰਜਾਹਾਂ ਨਾਲ ਜ਼ਰਬ ਹੋ ਜਾਇਆ ਕਰਦਾ। ਤਾਂ ਅਚਾਨਕ ਹੀ ਚੇਤਾ ਆਇਆ ਕਿ ਦੁਪਹਿਰ ਵੇਲੇ ਦੀ ਟਿਫ਼ਨ ਵਿੱਚ ਇੱਕ ਰੋਟੀ ਅਤੇ ਗਾਜਰਾਂ ਦੀ ਥੋੜ੍ਹੀ ਜਿਹੀ ਸਬਜ਼ੀ ਬਚੀ ਪਈ ਹੈ। ਉਸੇ ਵੇਲੇ ਟਿਫ਼ਨ ਖੋਲ੍ਹ ਕੇ ਸਬਜ਼ੀ ਰੋਟੀ ਵਿੱਚ ਚੰਗੀ ਤਰ੍ਹਾਂ ਲਪੇਟ ਲਈ ਤੇ ਰੋਟੀ ਦੇ ਇੱਕ ਪਾਸੇ ਤੋਂ ਕੰਢੇ ਮੋੜ ਲਏ ਤਾਂ ਕਿ ਸਬਜ਼ੀ ਹੇਠਾਂ ਨਾ ਡਿੱਗੇ, ਤੇ ਤੁਰਿਆ ਜਾਂਦਿਆਂ ਹੀ ਖਾਣਾ ਸ਼ੁਰੂ ਕਰ ਦਿੱਤਾ। ਕਿਸੇ ਵੇਲੇ ਅੰਮ੍ਰਿਤਸਰ ਦੇ ਇੱਕ ਮਸ਼ਹੂਰ ਹੋਟਲ ਵਿੱਚ ਹਮੇਸ਼ਾ ਸੁਆਦੀ ਪਕਵਾਨਾਂ ਵਿੱਚ ਘਿਰਿਆ ਰਹਿਣ ਵਾਲਾ ਇਨਸਾਨ ਅੱਜ ਬਰਫ਼ਾਂ ਦੇ ਦੇਸ਼ ਵਿੱਚ ਪਰਿਵਾਰ ਪਾਲਣ ਦੇ ਚੱਕਰ ਵਿੱਚ ਇਕੱਲਾ ਤੁਰਿਆ ਜਾਂਦਾ ਠੰਢ ਨਾਲ ਆਕੜੀ ਹੋਈ ਰੋਟੀ ਦਾ ਬਣਿਆ ਹੋਇਆ ਦੇਸੀ ਸੈਂਡਵਿਚ ਖਾ ਰਿਹਾ ਸੀ। ਸਮੇਂ-ਸਮੇਂ ਦੀ ਗੱਲ ਹੈ। ਖ਼ੈਰ, ਸਾਢੇ ਬਾਰਾਂ ਕਿਲੋਮੀਟਰ ਦਾ ਪੈਂਡਾ ਗਿੱਟਿਆਂ 'ਤੇ ਪੈ ਗਏ ਛਾਲਿਆਂ ਕਾਰਨ ਮਸੀਂ ਦੋ ਘੰਟੇ ਦਸਾਂ ਮਿੰਟਾਂ ਵਿੱਚ ਮੁਕਾਇਆ। ਘਰ ਪਹੁੰਚਦਿਆਂ ਤਾਂ ਦੋ ਦਿਨ ਪੈਰਾਂ ਦੀ ਸੋਜ ਨਾ ਉਤਰੀ। ਅੱਜ ਇੰਨੇ ਸਾਲਾਂ ਮਗਰੋਂ ਵੀ ਜਾਂਦੇ ਕਦੀ ਉਸੇ ਰੂਟ ਤੋਂ ਦੁਬਾਰਾ ਲੰਘਣ ਦਾ ਸਬੱਬ ਬਣ ਜਾਂਦਾ ਹੈ, ਤਾਂ ਠੰਢ ਨਾਲ ਆਕੜੀ ਹੋਈ ਰੋਟੀ, ਠੰਡੀਆਂ ਗਾਜਰਾਂ ਵਾਲਾ ਦੇਸੀ ਸੈਂਡਵਿਚ, ਬਾਰਾਂ ਕਿਲੋਮੀਟਰ ਵਾਲਾ ਪੈਂਡਾ ਅਤੇ ਗਿੱਟਿਆਂ 'ਤੇ ਪਏ ਛਾਲੇ ਚੇਤੇ ਕਰ ਕਿਸੇ ਕਾਰਨ ਉਤਲੀ ਹਵਾਏ ਪਹੁੰਚ ਗਿਆ। ਉਸੇ ਵੇਲੇ ਜ਼ਮੀਨ 'ਤੇ ਲਾ ਉਤਰਦਾ ਹੈ। ਤਾਂ ਫਿਰ ਕਿਵੇਂ ਲੱਗੀ ਤੁਹਾਨੂੰ ਕਨੈਡਾ ਦੀ ਕਹਾਣੀ, ਜ਼ਰੂਰ ਦੱਸਣਾ। ਧੰਨਵਾਦ ਜੀ।